ਉਹਨੇ ਫੜ ਲੈਣਾ, ਫੜ ਲੈਣਾ, ਫੜ ਲੈਣਾ ਭਾਈ ਨੇ। ਭਾਈ ਨੇ ਫੜ ਲੈਣਾ। ਫੜ ਲਿਆ ਭਾਈ ਨੇ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਓ ਬੱਲੇ ਓ ਓ ਭਾਈ।
Khan Saab. ਆ ਦੇ ਦਿਓ। ਆ ਲਓ ਜੀ, ਅਸੀਂ ਇੱਥੇ ਗੋਪਾਲ ਦੇ ਆਏ ਸੀ। ਕਿੱਥੇ ਸੀਗੇ?
ਗੋਪਾਲ ਜੀ, ਗੋਪਾਲ।
ਮਠਿਆਈ ਮਠਿਆਈ ਮੇਰਾ ਖਾਣ ਨੂੰ ਦਿਲ ਕੀਤਾ ਸੀ। ਕੀ ਹੋਇਆ? ਮਠਿਆਈ ਨਹੀਂ ਹੈਗੀ, ਸੱਪ ਆ।
ਇੱਕ
ਲਓ ਜੀ, ਇੱਥੇ ਸੀਗਾ, ਲੜ ਜਾਣਾ ਇਹ ਕਿਸੇ ਨੇ ਕਿਹਾ। ਦੇਖ ਲਓ ਕਿੰਨੇ ਜਾਣੇ ਖੜੇ ਆ।
ਆ ਇੰਨੇ ਜਾਣੇ ਖੜੇ ਜੀ, ਦੇਖੋ।
ਆ ਇੱਧਰ ਸੀਗਾ ਇਹ ਸਾਰੇ ਜਾਣੇ ਖੜੇ ਸੀਗੇ। ਲਓ ਵੀ ਲਓ, ਮੈਂ ਮਿੱਠੀ ਕਰ ਲੈ। ਮੈਂ ਤਾਂ ਮਠਿਆਈ ਲੈਣ ਆਇਆ ਭਰਾਵਾ, ਇਹਨਾਂ ਨੇ ਮੈਨੂੰ ਸਪੇਰਾ ਬਣਾਤਾ ਭੈਣ ਚੋਦ। ਕਹਿੰਦੇ ਭਾਈ ਸੱਪ ਨਿਕਲਿਆ, ਸਿੰਗਰ ਸੇ ਸਪੇਰਾ ਹੋ ਗਿਆ।
ਭਾਈ ਨੇ ਪੰਜ ਮਿੰਟ 'ਚ ਫੜ ਲਏ। ਆ ਲਿਫਾਫੇ ਨੂੰ ਦੇ ਦਿਓ।
ਆ ਲੈ ਲੈ, ਦੇ ਲੈ ਕਿੱਡਾ ਇਹ ਇੱਥੋਂ ਦਾ, ਇਹ ਉੱਥੇ ਤੱਕ
ਓਹੋ ਹੋ,
ਹੈ। ਡੱਬੇ ਡੁੱਬੇ ਚ ਪਾਓ ਭਾਈ ਇੱਥੇ। ਚੱਲ ਇਹਨੂੰ ਛੱਡ ਗਏ ਜੀ।
ਚਲੋ ਚਲੋ ਚਲੋ
Khan Saab ਤਾਂ ਜੋਗੀ ਬਣਾਤਾ ਭੈਣ।
ਚਲੋ ਭਾਈ, ਬੀ ਐਮ ਡਬਲਯੂ ਸੱਪ ਫੜ ਲਓ ਨੇ। ਉਹਨੇ ਫੜ ਲੈਣਾ, ਫੜ ਲੈਣਾ, ਫੜ ਲੈਣਾ ਭਾਈ ਨੇ।
ਲੋ ਲੈ ਹੱਥ ਨੂੰ।
ਭਾਈ ਨੇ ਫੜ ਲੈਣਾ। ਫੜ ਲਿਆ ਭਾਈ ਨੇ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਓ ਬੱਲੇ ਓ ਓ ਭਾਈ।
Khan Saab. ਆ ਦੇ ਦਿਓ। ਆ ਲਓ ਜੀ, ਅਸੀਂ ਇੱਥੇ ਗੋਪਾਲ ਦੇ ਆਏ ਸੀ। ਕਿੱਥੇ ਸੀਗੇ?
ਗੋਪਾਲ ਜੀ, ਗੋਪਾਲ।
ਮਠਿਆਈ ਮਠਿਆਈ ਮੇਰਾ ਖਾਣ ਨੂੰ ਦਿਲ ਕੀਤਾ ਸੀ। ਕੀ ਹੋਇਆ? ਮਠਿਆਈ ਨਹੀਂ ਹੈਗੀ, ਸੱਪ ਆ।
ਇੱਕ
ਲਓ ਜੀ, ਇੱਥੇ ਸੀਗਾ, ਲੜ ਜਾਣਾ ਇਹ ਕਿਸੇ ਨੇ ਕਿਹਾ। ਦੇਖ ਲਓ ਕਿੰਨੇ ਜਾਣੇ ਖੜੇ ਆ।
ਆ ਇੰਨੇ ਜਾਣੇ ਖੜੇ ਜੀ, ਦੇਖੋ।
ਆ ਇੱਧਰ ਸੀਗਾ ਇਹ ਸਾਰੇ ਜਾਣੇ ਖੜੇ ਸੀਗੇ। ਲਓ ਵੀ ਲਓ, ਮੈਂ ਮਿੱਠੀ ਕਰ ਲੈ। ਮੈਂ ਤਾਂ ਮਠਿਆਈ ਲੈਣ ਆਇਆ ਭਰਾਵਾ, ਇਹਨਾਂ ਨੇ ਮੈਨੂੰ ਸਪੇਰਾ ਬਣਾਤਾ ਭੈਣ ਚੋਦ। ਕਹਿੰਦੇ ਭਾਈ ਸੱਪ ਨਿਕਲਿਆ, ਸਿੰਗਰ ਸੇ ਸਪੇਰਾ ਹੋ ਗਿਆ।
ਭਾਈ ਨੇ ਪੰਜ ਮਿੰਟ 'ਚ ਫੜ ਲਏ। ਆ ਲਿਫਾਫੇ ਨੂੰ ਦੇ ਦਿਓ।
ਆ ਲੈ ਲੈ, ਦੇ ਲੈ ਕਿੱਡਾ ਇਹ ਇੱਥੋਂ ਦਾ, ਇਹ ਉੱਥੇ ਤੱਕ
ਓਹੋ ਹੋ,
ਹੈ। ਡੱਬੇ ਡੁੱਬੇ ਚ ਪਾਓ ਭਾਈ ਇੱਥੇ। ਚੱਲ ਇਹਨੂੰ ਛੱਡ ਗਏ ਜੀ।
ਚਲੋ ਚਲੋ ਚਲੋ
Khan Saab ਤਾਂ ਜੋਗੀ ਬਣਾਤਾ ਭੈਣ।
ਚਲੋ ਭਾਈ, ਬੀ ਐਮ ਡਬਲਯੂ ਸੱਪ ਫੜ ਲਓ ਨੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।